ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ, ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ ਵਾ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ, ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ?
ਇਹ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ।
ਥੋੜੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ, ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ ਵਾ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ, ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ।
ਜੀ, ਕੀ ਸਰ, ਇਨਫੋਰਮੇਸ਼ਨ ਕੀ ਆਈ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ ਲੱਗੀ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਚ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਥੋੜ੍ਹਾ ਹੋਇਆ, ਜ਼ਿਆਦਾ ਨਹੀਂ ਹੋਇਆ ਹੈਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜ੍ਹੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ।
ਅੱਗ ਤੇ ਕਾਬੂ ਪਾ
ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ ਜੀ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਬੁਝ ਗਈ ਹੈ।
ਅੱਗ ਬੁਝ ਚੁੱਕੀ?
ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਿੱਦਾਂ।
ਆਲੇ ਦੁਆਲੇ ਬਚਾ ਪੂਰਾ?
ਆਲੇ ਦੁਆਲੇ ਬਚਾਅ ਆਸ ਪੜੋ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ, ਇਨਫੋਰਮੇਸ਼ਨ ਕੀ ਆਈ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ ਲੱਗੀ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਚ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਥੋੜ੍ਹਾ ਹੋਇਆ, ਜ਼ਿਆਦਾ ਨਹੀਂ ਹੋਇਆ ਹੈਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜ੍ਹੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ।
ਅੱਗ ਤੇ ਕਾਬੂ ਪਾ
ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ ਜੀ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ।
ਅੱਗ
ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਗ੍ਹਾ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ ਸੀ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ ਲੱਗੀ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਥੋੜ੍ਹਾ ਹੋਇਆ, ਜ਼ਿਆਦਾ ਨਹੀਂ ਹੋਇਆ ਹੈਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜ੍ਹੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ।
ਅੱਗ ਤੇ ਕਾਬੂ ਪਾ
ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ ਜੀ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ।
ਅੱਗ ਬੁਝ ਚੁੱਕੀ?
ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਗ੍ਹਾ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ ਸੀ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ ਲੱਗੀ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ, ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਟਾਈਮ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਗ੍ਹਾ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ, ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ, ਇੱਕ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਇਹ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ, ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਟਾਈਮ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਗ੍ਹਾ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ, ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ, ਇੱਕ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਤੁਹਾਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ।
ਅੱਗ ਤੇ ਕਾਬੂ ਪਾ
ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਬੁਝ ਗਈ ਹੈ।
ਅੱਗ ਬੁਝ ਚੁੱਕੀ?
ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਗ੍ਹਾ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ ਆਸ ਪੜੋ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸਿਓਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ ਸੀ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਤੁਹਾਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ।
ਅੱਗ ਤੇ ਕਾਬੂ ਪਾ
ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਬੁਝ ਗਈ ਹੈ।
ਅੱਗ ਬੁਝ ਚੁੱਕੀ?
ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ।
ਕੀ ਕੂਲਰ ਨੂੰ ਲੱਗੀ ਸੀ?
ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਗ੍ਹਾ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ ਆਸ ਪੜੋ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸਿਓਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਕੀ ਸਰ ਇਨਫੋਰਮੇਸ਼ਨ ਕੀ ਆਈ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ, ਇੱਕ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ।
ਥੋੜੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ ਆਸ ਪੜੋ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ, ਸਾਰੇ ਪਾਸਿਓਂ ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਕੀ ਸਰ ਇਨਫੋਰਮੇਸ਼ਨ ਕੀ ਆਈ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ, ਇੱਕ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ।
ਥੋੜੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ, ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਿੱਦਾਂ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ। ਕੰਮ
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ ਸੀ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ, ਇੱਕ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ, ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ ਲੱਗੀ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਚ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜ੍ਹਾ ਹੋਇਆ, ਜ਼ਿਆਦਾ ਨਹੀਂ ਹੋਇਆ ਹੈਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ ਸਾਡਾ ਸਮਾਨ ਸਮੂਨ ਨੂੰ ਅੱਗ ਲੱਗੀ ਥੋੜ੍ਹੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ, ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ।
ਅੱਗ ਬੁਝ ਚੁੱਕੀ?
ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ, ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਿੱਦਾਂ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ। ਕੰਮ
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ ਸੀ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਤੇ ਕੀ ਸਰ ਇਨਫੋਰਮੇਸ਼ਨ ਕੀ ਆਈ ਸੀ?
ਕਿ RISHI DHABA 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ, ਇੱਕ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ, ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ ਲੱਗੀ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਚ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਲੱਗੀ ਸੀ? ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ ਜਿੱਥੇ।
ਆਲੇ ਦੁਆਲੇ ਬਚਾਅ ਪੂਰਾ?
ਆਲੇ ਦੁਆਲੇ ਬਚਾਅ, ਆਸ ਪੜੋਸ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ। ਪੁਲਿਸ ਵੱਲੋਂ, ਪੁਲਿਸ ਵੀ ਪਹੁੰਚ ਗਈ ਸਾਰੇ ਪਾਸੋਂ, ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।
ਇਹ ਅੱਗ ਲੱਗੀ ਹੈ ਕਿ ਕਿੰਨਵੀਂ ਮੰਜ਼ਿਲ ਤੇ?
ਇਹ ਗਿੱਲ ਚੌਕ ਪਹਿਲੀ ਮੰਜ਼ਿਲ ਤੇ ਲੱਗੀ ਹੈ।
ਜੀ, ਕੀ ਸਰ ਇਨਫੋਰਮੇਸ਼ਨ ਕੀ ਆਈ?
ਕਿ ਰਿਸ਼ੀ ਢਾਬੇ 'ਚ ਅੱਗ ਲੱਗ ਗਈ ਹੈ, ਗੱਡੀ ਲਿਆਓ। ਅਸੀਂ ਫਟਾਫਟ ਗਿੱਲ ਰੋਡ ਦੀ ਗੱਡੀ ਵੀ ਕਢਾਈ ਹੈ ਕਿ ਹੈੱਡਕੁਆਟਰ ਤੋਂ ਲੈ ਕੇ ਆ ਲੋਕਲ ਅੱਡੇ ਤੋਂ।
ਜੀ, ਕਿੰਨੀਆਂ ਗੱਡੀਆਂ ਲੱਗੀਆਂ ਨੇ ਸਰ?
ਤੇ ਇੱਕ ਗੱਡੀ ਨਾਲ ਹੀ ਹੋ ਗਿਆ ਸੀਗਾ ਜੀ। ਥੋੜੀ
ਕੀ ਵਜ੍ਹਾ ਕੀ ਹੈ ਦੱਸੀ ਹੈ?
ਸ਼ਾਰਟ ਸਰਕਟ ਦੱਸਦੇ ਆ, ਜਿਹਦੇ ਕਰਕੇ ਚਿਮਨੀ 'ਚ ਮਾੜੀ ਜਿਹੀ ਅੱਗ ਲੱਗ ਗਈ ਸੀਗੀ ਤੇ ਧੂੰਆਂ ਜ਼ਿਆਦਾ ਹੋਣ ਕਰਕੇ ਫਿਰ ਘਬਰਾ ਗਏ ਸੀਗੇ। ਤੇ ਅਸੀਂ ਆਏ, ਇੱਕ ਗੱਡੀ ਨਾਲ ਹੀ ਬੁਝ ਗਈ ਸੀ ਅੱਗ।
ਅੱਗ ਬੁਝ ਚੁੱਕੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ।
ਦੀ ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ ਅੱਗ?
ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ 'ਤੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ, ਸਾਡਾ ਸਮਾਨ ਸਮੂਨ ਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ।